ਰਣਜੀਤ ਸਿੰਘ ਗੁਜਰਾਂਵਾਲ ਤੇ ਉਹਨਾਂ ਦੀ ਸੱਸ ਸਦਾ ਕੌਰ ਆਪਣੇ ਨਾਲ 5000 ਸਿਪਾਹੀ ਲੈ ਕੇ ਲਾਹੌਰ ਦੇ ਸ਼ਹਿਰ ਦੇ ਚੇਤ ਸਿੰਘ ਨੂੰ ਲਲਕਾਰਦੇ ਆ। 5 ਜੁਲਾਈ ਦਾ ਜੋ ਇਤਿਹਾਸ ਹੈ ਨਾ, ਉਹ ਸਿੱਖ ਕੌਮ ਦੇ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ। ਆਓ ਇਸ ਇਤਿਹਾਸ ਦੇ ਵਰਕੇ ਨੂੰ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਦੇ ਉੱਤੇ ਗੱਦੀ ਦੇ ਉੱਤੇ ਚੇਤ ਸਿਉਂ ਬੈਠਾ ਆ ਤੇ ਚੇਤ ਸਿਉਂ ਇੱਕ ਬਹੁਤ ਆਕੜਖੋਰ ਬੰਦਾ ਤੇ ਬਹੁਤ ਇੱਕ ਤਾਕਤਵਰ ਆ। ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਜੋ ਉਹਦੇ ਮਨ ਵਿੱਚ ਆਉਂਦਾ ਨਾ ਉਹ ਕਰਦਾ ਆ। ਬੜੀ ਦਲੇਰੀ ਉਹਦੇ ਕੋਲੇ ਆ, ਬੜੀ ਤਾਕਤ ਉਹਦੇ ਕੋਲੇ ਆ, ਕਿਸੇ ਦੀ ਪਰਵਾਹ ਨਹੀਂ ਉਹ ਕਰਦਾ ਸੀਗਾ। ਤੇ ਉਹਦੇ ਕੋਲੋਂ ਲਾਹੌਰ ਸ਼ਹਿਰ ਦੇ ਅਮੀਰ, ਵਜ਼ੀਰ, ਚੌਧਰੀ, ਸ਼ਾਹੂਕਾਰ ਸਾਰੇ ਡਰਦੇ ਸੀਗੇ, ਕਿਉਂਕਿ ਉਹ ਬਹੁਤ ਖਤਰਨਾਕ ਬੰਦਾ ਸੀ। ਜਦੋਂ ਉਹਨੇ ਕੋਈ ਵੀ ਕੰਮ ਕਰਨਾ ਨਾ, ਉਹਨੇ ਆਪਣੀ ਮਰਜ਼ੀ ਨਾਲ ਕਰਨਾ, ਕਿਸੇ ਦੀ ਕੋਈ ਗੱਲਬਾਤ ਉਹਨੇ ਕੋਈ ਨਹੀਂ ਕਿਸੇ ਤੋਂ ਪੁੱਛਣੀ, ਉਹਨੇ ਆਪਣੀ ਮਰਜ਼ੀ ਨਾਲ ਕਰਨਾ। ਪਰ ਉਹਨਾਂ ਦਿਨਾਂ ਵਿੱਚ ਚੇਤ ਸਿੰਘ ਇੱਕ ਬਹੁਤ ਵੱਡੀ ਐਸੀ ਹਰਕਤ ਕਰਦਾ ਹੈ, ਜਿਸ ਹਰਕਤ ਦੇ ਨਾਲ ਜਿੰਨੇ ਉਸ ਲਾਹੌਰ ਸ਼ਹਿਰ ਦੇ ਅਮੀਰ ਵਜ਼ੀਰ ਸੀਗੇ ਉਹ ਸਾਰੇ ਉਹਦੇ ਖਿਲਾਫ ਹੋ ਗਏ। ਉਹਨੇ ਹਰਕਤ ਇਹ ਕੀਤੀ ਕਿ ਲਾਹੌਰ ਸ਼ਹਿਰ ਦਾ ਇੱਕ ਬਹੁਤ ਹੀ ਸਾਊ ਬੰਦਾ, ਰੱਬ ਨੂੰ ਪਿਆਰ ਕਰਨ ਵਾਲਾ, ਇਮਾਨਦਾਰ ਬੰਦਾ ਮੀਆਂ ਜੀ, ਉਹਨੂੰ ਛੋਟੀ ਜਿਹੀ ਗਲਤੀ ਦੇ ਪਿੱਛੇ ਪਹਿਲਾਂ ਤਾਂ ਉਹਨੂੰ ਡਾਂਟਿਆ, ਗੁੱਸਾ ਹੋਇਆ, ਤੇ ਫਿਰ ਉਹਨੂੰ ਜੇਲ੍ਹ ਦੇ ਵਿੱਚ ਗ੍ਰਿਫਤਾਰ ਕਰ ਲਿਆ, ਸੁੱਟ ਦਿੱਤਾ ਜੇਲ੍ਹ ਦੇ ਵਿੱਚ। ਸ਼ਹਿਰ ਦੇ ਮੋਹਤਬਰ ਬੰਦੇ ਇਕੱਠੇ ਹੋ ਕੇ ਚੇਤ ਸਿੰਘ ਕੋਲ ਗਏ ਤੇ ਉਹਨੂੰ ਕਿਹਾ ਕਿ ਬੰਦਾ ਉਹ ਰੱਬ ਦਾ ਭਗਤ ਆ, ਤੂੰ ਛੋਟੀ ਜਿਹੀ ਗਲਤੀ ਪਿੱਛੋਂ ਤੂੰ ਉਹਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਹੈ, ਤੂੰ ਉਹਨੂੰ ਰਿਹਾ ਕਰ, ਉਹਦੀ ਗ੍ਰਿਫਤਾਰੀ ਚੰਗੀ ਗੱਲ ਨਹੀਂ ਹੈ ਤੇਰੇ ਲਈ। ਪਰ ਜਦੋਂ ਬੰਦੇ ਦੇ ਸਿਰ ਦੇ ਉੱਤੇ ਹਾਕਮੀ ਦਾ ਨਸ਼ਾ ਜਿਹੜਾ ਹੁੰਦਾ ਨਾ ਜੀ, ਜਦੋਂ ਉਹ ਹੋਵੇ ਨਾ ਜੀ, ਫਿਰ ਕਿਸੇ ਦੀ ਪਰਵਾਹ ਨਹੀਂ ਕਰਦਾ। ਉਹਨੇ ਆਏ ਹੋਏ ਜਿਹੜੇ ਮੋਹਤਬਰ ਬੰਦੇ ਸੀਗੇ ਉਹਨਾਂ ਦੀ ਪਰਵਾਹ ਵੀ ਨਹੀਂ ਕੀਤੀ, ਉਹਨਾਂ ਨੂੰ ਵੀ ਭਜਾ ਦਿੱਤਾ ਉਹਨੇ ਕਿ ਮੈਂ ਮੀਆਂ ਜੀ ਨੂੰ ਆਜ਼ਾਦ ਨਹੀਂ ਕਰਨਾ, ਮੈਂ ਉਹਨੂੰ ਜੇਲ੍ਹ 'ਚ ਰੱਖਣਾ।
ਹੁਣ ਬਹੁਤ ਮੋਹਤਬਾਰ ਸੱਜਣ ਇਕੱਠੇ ਹੋਏ ਤੇ ਉਹਨਾਂ ਨੇ ਬੈਠ ਕੇ ਇੱਕ ਮੀਟਿੰਗ ਕੀਤੀ, ਜਿਨ੍ਹਾਂ ਵਿੱਚੋਂ ਸਿੱਖ ਸਰਦਾਰ ਵੀ ਸੀਗੇ, ਸ਼ਹਿਰ ਦੇ ਅਮੀਰ ਵਜ਼ੀਰ ਵੀ ਸੀਗੇ। ਉਹ ਕਹਿੰਦੇ ਕੋਈ ਨਾ ਕੋਈ ਐਸੀ ਵਿਉਂਤ ਬਣਾਈਏ ਕਿ ਆਪਾਂ ਚੇਤ ਸਿੰਘ ਨੂੰ ਗੱਦੀ ਤੋਂ ਉਤਾਰੀਏ। ਜੇ ਗੱਦੀ ਤੇ ਰਿਹਾ ਤੇ ਕੱਲ ਉਹ ਦਿਨ ਦੂਰ ਨਹੀਂ ਗਾ ਜਦੋਂ ਇਹ ਸਾਡੇ ਉੱਤੇ ਵੀ ਜ਼ੁਲਮ ਕਰ ਸਕਦਾ ਹੈ। ਕਿੰਨਾ ਚੰਗਾ ਹੋਵੇ ਕਿ ਜੇ ਆਪਾਂ ਇਹਨੂੰ ਗੱਦੀ ਤੋਂ ਉਤਾਰ ਦਈਏ, ਇਹਦੀ ਪਾਵਰ ਖਤਮ ਹੋ ਜਾਈ, ਜਦੋਂ ਪਾਵਰ ਖਤਮ ਹੋ ਗਈ ਤੇ ਫਿਰ ਇਹ ਜ਼ੁਲਮ ਨਹੀਂ ਕਰ ਪਾਏਗਾ। ਪਰ ਸਾਰੇ ਮੋਹਤਬਾਰ ਬੰਦੇ ਕਹਿੰਦੇ ਇਹ ਕਿੱਦਾਂ ਹੋ ਸਕਦਾ, ਕੀ ਕਰੀਏ? ਤੇ ਸਾਰਿਆਂ ਨੇ ਬੈਠ ਕੇ ਇੱਕ ਵਿਉਂਤ ਬਣਾਈ। ਰਣਜੀਤ ਸਿੰਘ ਗੁੱਜਰਾਵਾਲ, ਉਹਨੂੰ ਚਿੱਠੀ ਲਿਖੋ ਕਿ ਤੂੰ ਸਾਡੇ ਲਾਹੌਰ ਤੇ ਆ ਕੇ ਹਮਲਾ ਕਰ, ਸਾਰੇ ਸ਼ਹਿਰ ਦੇ ਅਮੀਰ ਵਜ਼ੀਰ ਸਰਦਾਰ ਸਿੱਖ ਤੇਰੇ ਨਾਲ ਹੈ, ਤੂੰ ਆ ਕੇ ਲਾਹੌਰ ਦੇ ਉੱਤੇ ਕਬਜ਼ਾ ਕਰ ਤੇ ਚੇਤ ਸਿੰਘ ਨੂੰ ਹਰਾ ਤੇ ਤੂੰ ਲਾਹੌਰ ਦੇ ਉੱਤੇ ਕਬਜ਼ਾ ਕਰਕੇ ਆਪਣਾ ਇੱਥੇ ਰਾਜ ਪ੍ਰਬੰਧ ਕਰ, ਅਸੀਂ ਸਾਰੇ ਤੇਰੇ ਨਾਲ ਹੈ। ਜਦੋਂ ਇਹ ਚਿੱਠੀ ਰਣਜੀਤ ਸਿੰਘ ਗੁੱਜਰਾਵਾਲ ਨੂੰ ਮਿਲਦੀ ਹੈ ਨਾ, ਤੇ ਉਹ ਇਸ ਚਿੱਠੀ ਦੇ ਬਾਰੇ ਆਪਣੀ ਸੱਸ ਸਦਾ ਕੌਰ ਦੇ ਨਾਲ ਡਿਸਕਸ ਕਰਦਾ ਕਿ ਮੈਨੂੰ ਆਹ ਚਿੱਠੀ ਆਈ ਹੈ ਲਾਹੌਰ ਦੇ ਉੱਤੋਂ, ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਕਿ ਤੂੰ ਮੇਰਾ ਸਾਥ ਦੇਵੇਂਗੀ? ਰਣਜੀਤ ਸਿੰਘ ਦੀ ਸੱਸ ਸਦਾ ਕੌਰ ਨੇ ਇਹ ਗੱਲ ਦਾ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਤੇਰੇ ਨਾਲ ਆ, ਮੈਂ ਆਪਣੀ ਫੌਜ ਭੇਜਾਂਗੀ, ਹੋ ਸਕਿਆ ਮੈਂ ਖੁਦ ਵੀ ਜੰਗੇ ਮੈਦਾਨ ਵਿੱਚ ਤੇਰੇ ਨਾਲ ਚੱਲਾਂਗੀ, ਆਪਾਂ ਨੂੰ ਇਹ ਜਿਹੜੀ ਪੇਸ਼ਕਸ਼ ਆਈ ਹੈ ਛੱਡਣੀ ਨਹੀਂ ਚਾਹੀਦੀ। ਰਣਜੀਤ ਸਿੰਘ ਗੁੱਜਰਾਵਾਲ ਤੇ ਉਹਨਾਂ ਦੀ ਸੱਸ ਸਦਾ ਕੌਰ ਆਪਣੇ ਨਾਲ 5000 ਸਿਪਾਹੀ ਲੈ ਕੇ ਲਾਹੌਰ ਦੇ ਸ਼ਹਿਰ ਦੇ ਥੋੜੀ ਜਿਹੀ ਦੂਰੀ ਦੇ ਉੱਤੇ ਜਾ ਕੇ ਬਾਹਰ ਬਹਿ ਜਾਂਦੇ ਆ ਤੇ ਚੇਤ ਸਿੰਘ ਨੂੰ ਲਲਕਾਰਦੇ ਆ। ਚੇਤ ਸਿੰਘ ਨੂੰ ਲਲਕਾਰਨ ਦੇ ਲਈ ਉਹਨਾਂ ਨੇ ਬਾਹਰ ਆਪਣੀ ਫੌਜ ਖੜੀ ਕੀਤੀ ਤੇ ਲਾਹੌਰ ਦੇ ਉੱਤੇ ਫਿਰ ਸਮੇਂ ਦੇ ਹਿਸਾਬ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਜੋ ਬਾਅਦ ਚੋਂ ਬਣਦੇ ਆ, ਰਣਜੀਤ ਸਿੰਘ ਗੁੱਜਰਾਵਾਲ ਉਹਨਾਂ ਨੇ ਤੇ ਰਾਣੀ ਸਦਾ ਕੌਰ ਉਹਨਾਂ ਨੇ ਆਪਣੀ ਫੌਜ ਦੇ ਨਾਲ ਲਾਹੌਰ ਦੇ ਉੱਤੇ ਅੱਜ ਦੇ ਦਿਨ ਕਬਜ਼ਾ ਕੀਤਾ ਸੀ। ਉਹ ਦਿਨ 5 ਜੁਲਾਈ 1799 ਈਸਵੀ ਹੈ। 5 ਜੁਲਾਈ 1799 ਈਸਵੀ ਨੂੰ ਰਣਜੀਤ ਸਿੰਘ ਗੁੱਜਰਾਵਾਲ ਅਤੇ ਰਾਣੀ ਸਦਾ ਕੌਰ ਨੇ ਲਾਹੌਰ ਦੇ ਉੱਤੇ ਕਬਜ਼ਾ ਕਰਨ ਵਾਸਤੇ ਆਪਣੀ ਫੌਜ ਦੀ ਤਿਆਰੀ ਕੀਤੀ। ਉੱਥੇ ਪਹੁੰਚ ਗਏ ਸੀਗੇ ਕਿ ਅਸੀਂ ਹੁਣ ਥੋੜੇ ਕੁ ਸਮੇਂ ਬਾਅਦ ਹੀ ਲਾਹੌਰ ਦੇ ਉੱਤੇ ਕਬਜ਼ਾ ਕਰ ਲੈਣਾ। ਦੇਖੋ ਕਿੱਡੀ ਕਮਾਲ ਦੀ ਗੱਲ ਹੈ ਕਿ ਲਾਹੌਰ ਦੇ ਲੋਕ ਰਣਜੀਤ ਸਿੰਘ ਦਾ ਸਾਥ ਦੇ ਰਹੇ। ਇਹਦਾ ਮਤਲਬ ਇਹ ਹੈ ਕਿ ਰਣਜੀਤ ਸਿੰਘ ਗੁੱਜਰਾਵਾਲ ਜੋ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਬਣਦੇ ਆ, ਉਹਨਾਂ ਦੇ ਸੁਭਾਅ ਤੋਂ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੇ ਕਰੈਕਟਰ ਤੋਂ, ਉਹਨਾਂ ਦੇ ਗੁਣਾਂ ਤੋਂ ਦੁਨੀਆ ਜਾਣੂ ਆ। ਦੁਨੀਆ ਚਾਹੁੰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇ ਤੇ ਅਸੀਂ ਉਹਨਾਂ ਦੇ ਰਾਜ ਦੇ ਅੰਦਰ ਖੁਸ਼ਹਾਲੀ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕੀਏ। ਸੋ 5 ਜੁਲਾਈ 1799 ਨੂੰ ਮਹਾਰਾਜਾ ਰਣਜੀਤ ਸਿੰਘ ਤੇ ਸਦਾ ਕੌਰ ਲਾਹੌਰ ਦੇ ਉੱਤੇ ਕਬਜ਼ਾ ਕਰਨ ਵਾਸਤੇ ਪਹੁੰਚੇ ਸੀਗੇ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।